ਮੋਗੇ ਦੇ ਇਲਾਕੇ ਵਿੱਚ ਜਿਹੜਾ ਪਿੰਡ ਪੈਂਦਾ ਹੈ ਘੱਲ ਖੁਰਦ, ਦੋ ਪਿੰਡ ਨੇ ਘੱਲ ਕਲਾਂ ਤੇ ਘੱਲ ਖੁਰਦ। 1982 ਦੀ ਘਟਨਾ ਹੈ। ਘੱਲ ਖੁਰਦ ਵਿੱਚ ਉੱਥੋਂ ਦੇ ਥਾਣੇਦਾਰ ਇੱਕ ਪਾਪੀ ਨੇ ਇੱਕ ਸਿੱਖ ਪਰਿਵਾਰ ਚੁੱਕਿਆ। ਸਰਦਾਰ ਸੁਦਾਗਰ ਸਿੰਘ ਬਜ਼ੁਰਗ ਹੈ, ਉਹਦੀ ਧੀ ਹੈ, ਬੱਚੀ ਨੌਜਵਾਨ ਹੈ ਬੀਬੀ ਸਵਰਨ ਕੌਰ, ਉਹਦਾ ਪੁੱਤ ਹੈ ਭਾਈ ਮੇਜਰ ਸਿੰਘ। ਦੋਨਾਂ ਭੈਣ ਭਰਾਵਾਂ ਤੇ ਉਹਦੇ ਪਿਓ ਨੂੰ ਚੁੱਕ ਕੇ ਥਾਣੇ ਲਿਜਾ ਕੇ ਪਹਿਲਾਂ ਤਿੰਨਾਂ ਨੂੰ ਬਹੁਤ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਸ ਬਜ਼ੁਰਗ ਬਾਪੂ ਨੂੰ ਉਹਦੇ ਕੱਪੜੇ ਲਾਹ ਦਿੱਤੇ, ਬਿਲਕੁਲ ਨਗਨ ਕਰਕੇ, ਉਹਦੇ ਸਾਹਮਣੇ ਉਹਦੀ ਧੀ ਦੇ ਕੱਪੜੇ ਲਾਹ ਕੇ ਨਗਨ ਕਰਕੇ, ਪੁੱਤ ਵੀ ਵੇਖ ਰਿਹਾ। ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ, ਮੈਂ ਤੁਹਾਨੂੰ ਹੱਥ ਜੋੜ ਕੇ ਕਹਿ ਰਿਹਾ। ਔਰ ਉਸ ਵੇਲੇ ਉਹ ਪਾਪੀ ਇਹੋ ਜਿਹੇ ਕਰਮ ਕਰ ਰਹੇ ਨੇ ਹਕੂਮਤ ਦੀ ਸ਼ਹਿ ਤੇ। ਉਸ ਬਜ਼ੁਰਗ ਨੂੰ ਇਹ ਉਹਨੇ ਅੱਖਾਂ ਬੰਦ ਕੀਤੀਆਂ, ਜਦੋਂ ਧੀ ਨੂੰ ਇਵੇਂ ਉਹਨੇ ਵਸਤਰ ਉਤਾਰੇ ਤੇ ਉਹ ਕੁੱਟਮਾਰ ਕਰਦਾ ਵੀ ਅੱਖਾਂ ਖੋਲ, ਆਪਣੀ ਧੀ ਨੂੰ ਵੇਖ ਤੇ ਆਪਣਾ ਕਿਰਦਾਰ ਮੈਲਾ ਕਰ। ਉਹ ਧੀ ਕੁਰਲਾਉਂਦੀ ਹੈ, ਬਾਪੂ ਤੂੰ ਮੈਨੂੰ ਬਚਪਨ ਵਿੱਚ ਵੀ ਪਾਲਦਾ ਸੰਭਾਲਦਾ ਰਿਹਾ, ਮੈਥੋਂ ਇਹ ਦਰਦ ਨਹੀਂ ਸਹਾਰਿਆ ਜਾਂਦਾ, ਤੈਨੂੰ ਮਾਰ ਕੁੱਟ ਕੀਤੀ ਜਾ ਰਹੀ ਹੈ, ਨਿੱਕੜੀ ਹੁੰਦੀ ਨੂੰ ਤੂੰ ਮੈਨੂੰ ਪਾਲਿਆ ਸੰਭਾਲਿਆ, ਤੂੰ ਅੱਖਾਂ ਖੋਲ। ਆਖਰ ਇਹੋ ਜਿਹਾ ਕਹਿਰ ਢਾਇਆ, ਪਰ ਗੁਰੂ ਕੇ ਸਿੱਖ ਪਰਿਵਾਰ ਨੇ ਬਿਲਕੁਲ ਜ਼ਖਮ ਤੇ ਬੇਅੰਤ ਸਹਿ ਲਏ, ਗੁਰੂ ਗੁਰੂ ਜਪਦਿਆਂ, ਪਰ ਉਹਨਾਂ ਸਿਦਕ ਨਹੀਂ ਡੁਲਾਇਆ ਸੀ। ਮੈਂ ਬੇਨਤੀ ਕੇਵਲ ਇੰਨੀ ਕਹਿ ਰਿਹਾ, ਇਹੋ ਜਿਹੀ ਬੇਪੱਤੀ ਇਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਸਨ ਤੁਹਾਡੇ ਆਪਣੇ ਹੈ, ਜਿਸ ਮੁਲਕ ਦੇ ਅੰਦਰ ਸਿੱਖਾਂ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਬੇਕਸੂਰ ਪਰਿਵਾਰਾਂ ਦੀਆਂ ਇਹੋ ਜਿਹੀਆਂ ਬੇਪਤੀਆਂ ਕੀਤੀਆਂ ਸਨ। ਤੁਹਾਨੂੰ ਫਿਰ ਇੱਕ ਵਾਰੀ ਮੈਂ ਚੇਤੇ ਕਰਵਾਵਾਂ, ਇਹ ਗੱਲ ਯਾਦ ਰੱਖਣ ਦੀ ਲੋੜ ਹੈ, ਇਸ ਮੁਲਕ ਨੂੰ ਆਜ਼ਾਦ ਕਰਨ ਦੇ ਲਈ 2646 ਬੰਦੇ ਕਾਲੀ ਪਾਣੀ ਦੀ ਸਜ਼ਾ ਜਾਂ ਜੇਲ੍ਹਾਂ ਕੱਟਦੇ ਐ, ਉਹਨਾਂ ਵਿੱਚੋਂ 2147 ਕੱਲੇ ਸਿੱਖ ਨੇ, 121 ਬੰਦੇ ਦੇਸ਼ ਦੀ ਆਜ਼ਾਦੀ ਲਈ ਫਾਂਸੀ ਚੜ੍ਹਦੇ ਐ, 93 ਗੁਰੂ ਕੇ ਸਿੱਖ ਨੇ। ਇੰਨੀਆਂ ਸ਼ਹਾਦਤਾਂ ਦੇਣ ਵਾਲੇ ਮੁਲਕ ਦੀ ਆਜ਼ਾਦੀ ਲਈ, ਤੇ ਇਹਨਾਂ ਲੋਕਾਂ ਨੇ, ਇਹੋ ਜਿਹਾ ਪਾਪੀਆਂ ਨੇ ਕਹਿਰ ਸਾਡੀ ਕੌਮ ਤੇ ਢਾਇਆ। ਇਹ ਸਾਨੂੰ ਸੁਰਤ ਵਿੱਚ ਰੱਖਣ ਦੀ ਲੋੜ ਹੈ। ਇਹ ਗੱਲ ਦਾ ਵੀ ਕੌਮ ਨੇ ਬਹੁਤ ਜ਼ਿਆਦਾ ਰੋਸ ਮਨਾਇਆ।